ਜੋ ਤਸਵੀਰਾਂ ਜੋ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੇ ਅੰਤਿਮ ਯਾਤਰਾ ਜਿਹੜੀ ਆ ਇਸ ਵਕਤ ਸਿਵਲ ਲਾਈਨ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਚੁੱਕੀ ਆ ਤੇ ਇੱਥੇ ਅੰਤਿਮ ਸੰਸਕਾਰ ਕੀਤਾ ਜਾਣਾ ਵਾ। ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਵਕਤ ਜੋ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਨੇ, ਸ਼ਰਧਾਂਜਲੀ ਦਿੱਤੀ ਆ, ਹੁਣ ਅੰਤਿਮ ਸੰਸਕਾਰ ਕੀਤਾ ਜਾਣਾ ਵਾ। ਬਹੁਤ ਸਮਾਜ ਸੇਵੀ ਲੋਕ ਜਿਹੜੇ ਨੇ ਉਹ ਇਸ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਉਹ ਵੀ ਇਸ ਵਕਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਅੰਤਿਮ ਸੰਸਕਾਰ ਜੋ ਕੀਤਾ ਜਾਣਾ ਵਾ, ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ। ਅੰਤਿਮ ਰਸਮਾਂ ਜੋ ਪੂਰੀਆਂ ਕੀਤੀਆਂ ਗਈਆਂ ਨੇ, ਉਸ ਤੋਂ ਬਾਅਦ ਹੁਣ ਅੰਤਿਮ ਸੰਸਕਾਰ ਇਸ ਵਕਤ ਕੀਤਾ ਜਾਣਾ ਵਾ। ਸਮੂਹ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਇਸ ਵਕਤ ਨਜ਼ਰ ਆ ਰਹੀ ਹੈ ਤੇ ਸ਼ਰਧਾਂਜਲੀ ਇੱਕ ਪੰਜਾਬ ਪੁਲਿਸ ਦੀ ਵਿਸ਼ੇਸ਼ ਟੁਕੜੀ ਵੱਲੋਂ ਸ਼ਰਧਾਂਜਲੀ ਦਿੱਤੀ ਜਾਣੀ ਹੈ। ਵਿਕਾਸ, Hello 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 hello, ਯਾਰ ਆਡੀਓ ਆ ਰਹੀ ਹੈ?
ਸਲਾਮੀ ਦਿੱਤੀ ਜਾਊਗੀ।
ਤਾਂ ਇਸ ਵਕਤ ਇਹ ਸਲਾਮੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਲਾਮੀ ਦਿੱਤੀ ਜਾ ਰਹੀ ਹੈ।
ਦੇਖ ਸਕਦੇ ਹੋ
ਤੇ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਸ ਵਕਤ ਸਲਾਮੀ ਦਿੱਤੀ ਜਾ ਰਹੀ ਹੈ। ਤਾਂ ਅੰਤਿਮ ਸੰਸਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਨਾਲ ਜਿਹੜੇ ਨੇ
ਸਲਾਮੀ ਮੰਤਰੀ ਭਗਵੰਤ ਸਿੰਘ ਖੜੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ ਨੂੰ ਸਲਾਮੀ ਜਿਹੜੀ ਆ ਉਹ ਦਿੱਤੀ ਜਾਏਗੀ।
ਕੁਲਤਾਰ ਸਿੰਘ ਸੰਧਵਾਂ।
ਤਸਵੀਰਾਂ ਜਿੱਥੇ ਕਿ ਭਾਵੁਕ ਕਰਨ ਵਾਲੀਆਂ ਤਸਵੀਰਾਂ। ਗੁਰਪ੍ਰੀਤ ਸਿੰਘ ਗੋਗੀ ਦੁਨੀਆ 'ਤੇ ਨਹੀਂ ਰਹੇ।
ਇੱਧਰ ਹੋ ਜਾਓ, ਇੱਧਰ ਇੱਧਰ ਹੋ।
ਕੋਠੇ ਤੇ ਥੋੜ੍ਹਾ ਦੇਖ ਕੇ ਬਾਥਰੂਮ ਦੇ ਨਾਲ ਇਹਦਾ ਬਾਥਰੂਮ।
ਸਲਾਮੀ ਜਿਹੜੀ ਉਹ ਦਿੱਤੀ ਜਾਏਗੀ। ਸਲਾਮੀ ਦੀ ਤਿਆਰੀ ਜਿਹੜੀ ਉਹ ਜਿਹੜੀ ਕਿ ਹੁਣ ਸਲਾਮੀ ਜਿਹੜੀ ਉਹ ਦਿੱਤੀ ਜਾਏਗੀ। ਭਾਵੁਕ ਅੱਖਾਂ ਵਾਲੀਆਂ ਸਲਾਮੀ ਸਲਾਮੀ ਜਿਹੜੀ ਉਹ ਦਿੱਤੀ ਗਈ ਹੈ, ਸਲਾਮੀ ਦਿੱਤੀ ਜਾ ਰਹੀ ਹੈ ਜਿੱਥੇ ਕਿ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਹੁਣ ਸਲਾਮੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਹ ਉਹ ਘਾਟਾ ਜਿਹੜਾ।
ਹਾਂਜੀ।
ਸੋ ਇਹ ਸ਼ਰਧਾਂਜਲੀ ਜਿਹੜੀ ਹੈ ਇਸ ਵਕਤ ਦਿੱਤੀ ਗਈ ਆ, ਗਾਰਡ ਆਫ ਆਨਰ। ਤਾਂ ਹੁਣ ਇਸ ਤੋਂ ਬਾਅਦ ਅੰਤਿਮ ਸੰਸਕਾਰ। ਤੇ ਦੂਰੋਂ ਦੂਰੋਂ ਲੋਕ ਜਿਹੜੇ ਨੇ ਉਹ ਇਸ ਵਕਤ ਪਹੁੰਚੇ ਹੋਏ ਨੇ। ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਵਾ। ਪਰਿਵਾਰ ਦੇ ਜੋ ਮੁੱਖ ਆਗੂ ਨੇ, ਉਹਨਾਂ ਦਾ ਬੇਟਾ ਹੈ ਭਗਵੰਤ ਮਾਨ, ਉਹਨਾਂ ਦੇ ਜੋ ਮਦਰ ਨੇ ਉਹ ਵੀ ਇਸ ਵਕਤ ਨਜ਼ਰ ਆ ਰਹੇ ਨੇ। ਇਸ ਵਕਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਤਾਂ ਸਮੂਹ ਕੈਬਨਿਟ ਜਿਹੜੀ ਆ ਉਹ ਇਸ ਵਕਤ ਨਜ਼ਰ ਆ ਰਹੀ ਹੈ। ਨਾਲ ਦੀ ਨਾਲ ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹ ਨਜ਼ਰ ਆ ਰਹੇ ਨੇ। ਵੱਖ-ਵੱਖ ਪਾਰਟੀਆਂ ਦੇ ਜੋ ਲੀਡਰ ਨੇ ਉਹ ਇਸ ਵਕਤ ਨਜ਼ਰ ਆ ਰਹੇ ਨੇ। ਸਮਾਜ ਸੇਵੀ ਆਗੂ ਜੋ ਨੇ ਉਹ ਪਹੁੰਚੇ ਨੇ। ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਗੁਰਪ੍ਰੀਤ ਗੋਗੀ ਉਹਨਾਂ ਦੀ ਅੰਤਿਮ ਵਿਦਾਈ, ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਜੋ ਲੋਕ ਨੇ, ਵੱਡੀ ਗਿਣਤੀ ਦੇ ਵਿੱਚ ਸਮੂਹ ਲੀਡਰਸ਼ਿਪ ਜਿਹੜੀ ਆ ਉਹ ਅੱਜ ਨਜ਼ਰ ਆ ਰਹੀ ਆ। ਤਾਂ ਹਰ ਇੱਕ ਦੀ ਮਦਦ ਕਰਨਾ, ਹਰ ਇੱਕ ਨੂੰ ਖੁਸ਼ੀ ਦੇ ਨਾਲ ਬਣਾਉਣਾ, ਸੋ ਇਹ ਉਹਨਾਂ ਦੇ ਖਾਸ ਆਦਤਾਂ ਸੀਗੀਆਂ। ਤਾਂ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਵਾ। ਤੇ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵਕਤ, ਜੋ ਅੰਤਿਮ ਰਸਮਾਂ ਪੂਰੀਆਂ ਹੋਈਆਂ ਨੇ, ਇਸ ਤੋਂ ਬਾਅਦ ਹੁਣ ਅੰਤਿਮ ਸੰਸਕਾਰ ਕੀਤਾ ਜਾਣਾ ਵਾ। ਇੱਕ ਵਾਰ ਫਿਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਬੇਟਾ ਨਜ਼ਰ ਆ ਰਿਹਾ ਵਾ, ਨਾਲ ਗੁਰਪ੍ਰੀਤ ਗੋਗੀ ਦੇ ਪਰਿਵਾਰਕ ਮੈਂਬਰ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਨਾਲ ਮੁੱਖ ਮੰਤਰੀ ਪੰਜਾਬ ਦੇ ਮਾਤਾ ਜੀ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਨੇ।
ਤੁਸੀਂ ਦੇਖ ਰਹੇ ਹੋ ਇਸ ਵਕਤ ਅਰਦਾਸ ਤੋਂ ਬਾਅਦ ਹੁਣ ਅਗਨੀ ਭੇਟ ਕੀਤੀ ਜਾ ਰਹੀ ਹੈ।
ਉਹਨਾਂ ਦੇ ਪੁੱਤਰ ਵੱਲੋਂ ਦਿੱਤੀ ਜਾ ਰਹੀ ਹੈ ਔਰ
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ
ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਜਾ ਰਹੇ ਨੇ MLA ਗੁਰਪ੍ਰੀਤ ਗੋਗੀ।
MLA Gogi, Gurpreet Gogi, ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦਾ ਬੇਟਾ
ਉਹਨਾਂ ਦੇ ਸੁਪੁੱਤਰ ਵੱਲੋਂ ਉਹਨਾਂ ਨੂੰ ਮੁੱਖ ਅਗਨੀ ਦਿੱਤੀ ਜਾ ਰਹੀ ਹੈ।
ਵੱਲੋਂ ਮੁੱਖ ਅਗਨੀ ਜੋ ਹੈ ਦਿੱਤੀ ਜਾ ਰਹੀ ਆ। ਪਰਿਵਾਰਕ ਮੈਂਬਰ ਇਸ ਵਕਤ ਨਾਲ ਖੜੇ ਨਜ਼ਰ ਆ ਰਹੇ ਨੇ। ਸਮੂਹ ਇਲਾਕਾ ਨਿਵਾਸੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਹਲਕੇ ਦੇ ਲੋਕ, ਆਮ ਆਦਮੀ ਪਾਰਟੀ ਦੇ ਵੱਡੀ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚੀ ਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੁਣ ਇੱਥੇ ਪਹੁੰਚੇ ਨੇ ਅੰਤਿਮ ਸੰਸਕਾਰ ਦੇ ਵਿੱਚ। ਸੋ ਅੰਤਿਮ ਰਸਮਾਂ ਜੋ ਹੈ ਉਹ ਪੂਰੀਆਂ ਕੀਤੀਆਂ ਗਈਆਂ। ਇਸ ਤੋਂ ਬਾਅਦ ਹੁਣ ਉਹਨਾਂ ਦੇ ਬੇਟੇ ਵੱਲੋਂ
ਤਮਾਮ ਸਿਆਸੀ ਸ਼ਖਸੀਅਤਾਂ ਨੇ ਉਹਨਾਂ ਨੂੰ ਆਖਰੀ ਸਲਾਮ ਕੀਤਾ ਔਰ ਪਹਿਲਾਂ ਘਰੇ ਔਰ ਉਸ ਤੋਂ ਬਾਅਦ ਹੁਣ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ।
ਦੇਹ ਨੂੰ ਅਗਨੀ ਦਿੱਤੀ ਜਾ ਰਹੀ ਹੈ ਤੇ ਇਹ ਅੰਤਿਮ ਸਲਾਮ MLA ਗੁਰਪ੍ਰੀਤ ਗੋਗੀ ਉਹਨਾਂ ਨੂੰ। ਤੇ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਬੀਤੀ ਰਾਤ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਸੀ।
ਸੀਐਮ ਭਗਵੰਤ ਮਾਨ ਸਮੇਤ ਤਮਾਮ ਸਿਆਸੀ ਆਗੂ ਜਿਹੜੇ ਨੇ।
ਤਾਂ ਇਹ ਹੁਣ ਅੰਤਿਮ ਸੰਸਕਾਰ ਜੋ ਹੈ ਕੀਤਾ ਗਿਆ ਵਾ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਸਮੂਹ ਲੀਡਰਸ਼ਿਪ ਪਹੁੰਚੀ ਸੀ। ਤਾਂ ਹੁਣ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਸਮੂਹ ਲੀਡਰਸ਼ਿਪ ਨਾਲ। ਆਜੋ ਨੀਚੇ।
ਬੜਾ ਦੁਖਦਾਇਕ ਦਿਨ ਹੈ, ਬਹੁਤ ਹੀ ਅਫਸੋਸ ਵਾਲੀ ਖਬਰ ਦਿਨ ਚੜ੍ਹਦਿਆਂ ਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮਿਲੀ। Ludhiana ਪੱਛਮੀ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੁਰਪ੍ਰੀਤ ਗੋਗੀ ਜੀ ਉਹ ਇਸ ਦੁਨੀਆ 'ਚ ਨਹੀਂ ਰਹੇ। ਉਹ ਸਾਡੇ ਪਰਿਵਾਰ ਦਾ ਹਿੱਸਾ ਸੀ। ਜਿੰਨਾ ਕੁ ਮੈਂ ਵਿਚਰਿਆ ਉਹਨਾਂ ਨਾਲ, ਚਾਹੇ ਵਿਧਾਨ ਸਭਾ 'ਚ, ਚਾਹੇ ਵਿਧਾਨ ਸਭਾ ਤੋਂ ਬਾਹਰ, ਚਾਹੇ ਉਹਨਾਂ ਨੂੰ ਵੈਸੇ ਦਫ਼ਤਰ 'ਚ ਮਿਲਣੀਆਂ ਹੋਣ, ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ। ਜਦੋਂ ਆਏ, ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ। ਸਾਡੇ ਸੀਵਰੇਜ, ਸਾਡੀਆਂ ਲਾਈਟਾਂ, ਸਾਡੀਆਂ ਸੜਕਾਂ, ਸਾਡਾ ਹਸਪਤਾਲ, ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰਨ ਲਈ ਤਤਪਰ ਰਹਿੰਦੇ ਸੀ। ਹਸਮੁਖ ਸੁਭਾਅ ਸੀ ਤੇ ਅਚਾਨਕ ਉਹਨਾਂ ਦਾ ਚਲੇ ਜਾਣਾ ਇਕੱਲੀ ਆਮ ਆਦਮੀ ਪਾਰਟੀ ਲਈ ਨਹੀਂ, Ludhiana ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। ਉਹ ਚਾਰ ਵਾਰ ਕੌਂਸਲਰ ਵੀ ਰਹੇ, ਫਿਰ MLA ਵੀ ਬਹੁਤ ਭਾਰੀ ਗਿਣਤੀ 'ਚ ਵੋਟਾਂ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ, ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ, ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ, ਉਹ ਸਿਰਫ ਲੋਕਾਂ ਦੇ, ਹਲਕੇ ਦੇ, ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀਗੇ। ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ, ਉਹ ਸਾਡੇ ਤੋਂ ਵਿਛੜ ਗਿਆ।
ਸੀਐਮ ਸਰ, ਸਰ, ਲਾਸਟ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ, ਕਿਹੜੀ ਗੱਲ ਹੋਈ ਤੁਹਾਡੇ ਨਾਲ ਲਾਸਟ?
ਸੋ ਮੈਂ ਸ਼ਰਧਾਂਜਲੀ ਭੇਂਟ ਕਰਨ ਲਈ ਅੱਜ ਆਇਆ। ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ, ਉਦੋਂ ਮੈਂ ਇੱਥੇ ਆਇਆ ਸੀ ਕੁਮਾਰ ਮੰਡੀ ਵਿੱਚ ਦੀ।
ਜੀ, ਰੈਲੀ ਕੱਢੀ ਜੀ।
ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ। ਮੈਨੂੰ ਤੁਹਾਡੀ ਵੀਡੀਓ 'ਚ ਕੈਮਰੇ 'ਚ ਕੈਦ ਹੋਊਗਾ ਜੀ। ਬਾਅਦ 'ਚ ਫੋਨ ਤੇ ਹਮੇਸ਼ਾ ਗੱਲ ਹੁੰਦੀ ਰਹਿੰਦੀ ਸੀ, ਕੋਈ ਨਾ ਕੋਈ ਕੰਮ, ਕੋਈ ਕਿਸੇ ਕੰਮ ਲਈ, ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਤਾਂ ਮੈਂ ਬਸ ਇਹੀ ਕਹੂੰਗਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਇੱਕ ਇਹੋ ਜਿਹਾ ਸਾਥੀ ਦਾ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ, ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ, ਇਹੀ ਇਸੇ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ, ਪਰ ਅੱਜ ਸਾਰਿਆਂ ਦਾ ਇੱਥੇ ਆਉਣਾ, ਆ ਕੇ ਸ਼ਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ, ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਤੇ ਅਚਾਨਕ ਇਸ ਤਰ੍ਹਾਂ ਦੇਖੋ, ਜਾਣਾ ਹਰੇਕ ਨੇ ਹੈ, ਪਰ ਵਕਤ ਤੋਂ ਪਹਿਲਾਂ ਚਲੇ ਜਾਣਾ, ਇਹਦਾ ਬਹੁਤ ਦੁੱਖ ਹੁੰਦਾ ਔਰ ਹਮੇਸ਼ਾ ਸਾਡੇ ਦਿਲਾਂ 'ਚ ਉਹ ਵਸਦੇ ਰਹਿਣਗੇ। ਧੰਨਵਾਦ।
ਬਹੁਤ ਪਾਰਟੀ ਨੂੰ ਸਾਡਾ ਬਹੁਤ ਪਿਆਰਾ ਸਾਥੀ ਗੋਗੀ ਜੀ ਸਾਡੇ ਬਹੁਤ ਬਹੁਤ ਹੀ ਪਿਆਰੇ ਸਾਥੀ ਸੀਗੇ। ਮੈਂ ਤਾਂ ਇਹੀ ਸੋਚੀ ਜਾਂਦਾ, ਸਵੇਰੇ ਜਦੋਂ ਪਤਾ ਲੱਗਾ ਕਿ ਉਹਨਾਂ ਨੇ ਇਦਾਂ ਕਿੱਦਾਂ ਹੋ ਗਿਆ, ਉਹ ਤੇ ਬੜੇ ਹਸਮੁਖ ਸੁਭਾਅ ਦੇ ਸੀਗੇ, ਬਹੁਤ ਵਧੀਆ ਇਨਸਾਨ ਸੀਗੇ ਔਰ ਪਾਰਟੀ ਨੂੰ ਵੀ, ਉਹਨਾਂ ਦੇ ਪਰਿਵਾਰ ਨੂੰ, ਲੁਧਿਆਣਾ ਵਾਸੀਆਂ ਨੂੰ, ਜਾਤੀ ਤੌਰ ਤੇ ਮੇਰੇ ਨਾਲ ਉਹਨਾਂ ਦੀ ਬਹੁਤ ਦੋਸਤੀ ਸੀਗੀ। ਸਾਨੂੰ ਸਭ ਨੂੰ ਬਹੁਤ ਘਾਟਾ ਪਿਆ। ਬਸ ਇਸ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਆ, ਪਾਰਟੀ ਵੀ, ਸਰਕਾਰ ਵੀ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਅਸੀਂ ਔਰ ਅਰਦਾਸ ਇਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਪਿੱਛੋਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਜਿਹੜਾ ਉਹ ਬਲ ਬਖਸ਼ੇ ਕਿ ਉਹ ਇਸ ਘਟਨਾ ਨੂੰ ਜਿਹੜਾ ਸਹਿ ਸਹਿ ਪਹੁੰਚ ਸਕਣ।
ਮੇਰਾ ਬਹੁਤ ਪਿਆਰ ਸੀਗਾ, ਮੇਰਾ ਬਹੁਤ ਪਿਆਰ ਸੀ। ਮੈਨੂੰ 3 ਦਿਨ ਪਹਿਲਾਂ ਹੀ ਚੰਡੀਗੜ੍ਹ ਮਿਲੇ। ਅਮਨ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ। 3 ਦਿਨ ਪਹਿਲਾਂ ਹੀ ਬਹੁਤ ਹੱਸੇ ਖੇਡੇ ਅਸੀਂ। ਪਤਾ ਨਹੀਂ ਸੀ ਕਿ ਇਹ ਆਖਰੀ ਮਿਲਣੀ ਆ। ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ, ਪਤਾ ਨਹੀਂ ਲੱਗਾ, ਮੈਂ ਤਾਂ ਸੋਚ ਵੀ ਨਹੀਂ।